ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁਰੂ ਨਾਨਕ ਕਾਰ ਬਾਜ਼ਾਰ ਫਿਰੋਜ਼ਪੁਰ ਸਿਟੀ ਵਿੱਚ ਸਵਾਗਤ ਹੈ ਤੁਹਾਡਾ। ਸੋ ਦੋਸਤੋ, ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਜੋ ਕੋਈ ਵੀ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਦੋਸਤੋ, ਇਸ ਟਾਈਮ ਆਪਣੇ ਕਾਰ ਬਾਜ਼ਾਰ 'ਚੋਂ ਇਹ ਸਾਰੇ ਜੋ ਮਾਡਲ ਨੇ ਕਾਰਾਂ ਦੇ ਵਿਕਾਊ ਹਨ, ਜੋ ਪਿਛਲੀਆਂ ਵੀਡੀਓ 'ਚੋਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਆਪਾਂ। ਅੱਜ ਤੁਹਾਨੂੰ ਲੈ ਕੇ ਆਏ ਹਾਂ ਆਪਾਂ ਇੱਕ ਨਵੀਂ ਗੱਡੀ ਨਾਲ, ਹੰਡਾਈ ਦੀ ਕਰੇਟਾ। ਜੀ ਹਾਂ, ਹੰਡਾਈ ਦੀ ਕਰੇਟਾ 2017 ਮਾਡਲ, ਸੈਕਿੰਡ ਓਨਰ, ਲੁਧਿਆਣੇ ਦਾ ਨੰਬਰ, ਚਾਰੋਂ ਟਾਇਰ 70% ਹੈਗੇ ਨੇ, 1.6 SX, push button start, white colour ਦੀ ਸਾਰੀ ਓਰੀਜਨਲ ਗੱਡੀ ਹੈ। ਕਰੇਟਾ 2017 ਮਾਡਲ, 90,000 ਏਜੰਸੀ ਰਿਕਾਰਡ ਚੱਲੀ ਹੋਈ ਹੈ। LED system ਲੱਗਾ ਹੋਇਆ, 6 ਸਪੀਡ ਹੈ, ਪੁਸ਼ ਬਟਨ ਸਟਾਰਟ, SX ਕਰੇਟਾ। ਸੋ ਦੋਸਤੋ, ਇਹ ਜੋ ਡਿੱਗੀ ਤੇ ਤੁਸੀਂ ਥੋੜਾ ਜਿਹਾ ਪੇਂਟ ਉਤਰਿਆ ਦੇਖ ਰਹੇ ਹੋ ਨਾ, ਇਹ ਏਜੰਸੀ ਤੋਂ ਹੀ ਮਾਡਲ ਵਿੱਚ ਕੁਛ ਕੁ ਪ੍ਰੋਬਲਮ ਆ ਗਈ ਸੀ। ਇਹ ਆਪਾਂ ਇਸ ਕਰਕੇ ਪੇਂਟ ਨਹੀਂ ਕਰਵਾਇਆ ਤਾਂ ਜੋ ਗੱਡੀ ਤੁਹਾਨੂੰ ਓਰੀਜਨਲ ਕਹਿ ਕੇ ਤੇ ਓਰੀਜਨਲ ਹੀ ਦੇ ਸਕੀਏ। ਤੇ ਤੁਸੀਂ ਦੇਖ ਸਕਦੇ ਹੋ, ਇਹ ਜੋ ਥੋੜਾ ਜਿਹਾ ਪੇਂਟ ਉਤਰਿਆ ਹੋਇਆ, ਏਜੰਸੀ 'ਚ ਕੋਈ ਪ੍ਰੋਬਲਮ ਹੈਗੀ ਸੀ। ਇਸ ਪੇਂਟ ਦੀ ਗੱਲ ਕੀਤੀ ਸੀ ਏਜੰਸੀ 'ਚੋਂ ਵੀ ਆਪਾਂ। SX CRD, push button start, second owner ਹੈ। ਕਰੇਟਾ ਗੱਡੀ ਲੈਣ ਦੇ ਚਾਹਵਾਨ ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ 9855526453, 97814 45735। Guru Nanak ਕਾਰ ਬਾਜ਼ਾਰ, ਫਿਰੋਜ਼ਪੁਰ ਸਿਟੀ। ਧੰਨਵਾਦ ਦੋਸਤੋ।